ਅੱਜ ਅਸੀਂ ਬਣਾਵਾਂਗੇ ਸਰਦੀਆਂ ਦੀ ਸਪੈਸ਼ਲ ਸੁਗਾਤ ਅਲਸੀ ਦੇ ਬਹੁਤ ਹੀ ਹੈਲਦੀ ਵਾਲੇ ਲੱਡੂ ਜਾਂ ਪੰਜੀਰੀ ਬਣਾਵਾਂਗੇ। ਬਹੁਤ ਸਾਰੇ ਡਰਾਈ ਫਰੂਟਸ ਪਾ ਕੇ ਬਣਾਵਾਂਗੇ, ਜਿਹਦੇ ਨਾਲ ਬਹੁਤ ਹੀ ਜ਼ਿਆਦਾ ਹੈਲਦੀ ਬਣੇਗੀ। ਓਮੇਗਾ 3, ਵਿਟਾਮਿਨ B12, vitamin D rich ਹੁੰਦੀ ਹੈ ਤੇ ਸਰਦੀਆਂ ਵਿੱਚ ਤਾਕਤ ਦੇ ਨਾਲ ਨਾਲ ਸਰੀਰ ਨੂੰ ਗਰਮਾਇਸ਼ ਵੀ ਦਿੰਦੀ ਹੈ, ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ। ਤੇ ਤੁਸੀਂ ਬੱਚਿਆਂ ਤੇ ਵੱਡਿਆਂ ਸਭ ਨੂੰ ਦੇ ਸਕਦੇ ਹੋ। ਜੋ ਪੰਜੀਰੀ ਹੈ, ਵੱਡੇ ਖਾ ਸਕਦੇ ਨੇ, ਲੱਡੂ ਬੱਚਿਆਂ ਲਈ ਬਣਾ ਸਕਦੇ ਆ। ਇੱਕ ਵਾਰ ਜ਼ਰੂਰ ਤੋਂ ਮੇਰੇ ਤਰੀਕੇ ਨਾਲ ਤੁਸੀਂ ਰੈਸਪੀ ਬਣਾ ਕੇ ਦੇਖਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਤਾਂ ਪਲੀਜ਼ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਸੀਂ ਆਉਣ ਵਾਲੀ ਮੇਰੀ ਸਾਰੀ ਵੀਡੀਓਜ਼ ਨੂੰ ਦੇਖ ਸਕੋ। ਤੇ ਇਹ ਬਿਲਕੁਲ ਫ੍ਰੀ ਹੈ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਸਰਦੀਆਂ ਦੀਆਂ ਅਲਸੀ ਦੀਆਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਉਹਦੇ ਲਈ ਮੈਂ ਤਕਰੀਬਨ 500 ਗ੍ਰਾਮ ਜੋ ਅਲਸੀ ਹੈ, ਸਾਬਤ ਵਾਲੀ ਲਈ ਹੈ ਬਾਜ਼ਾਰ ਤੋਂ। ਵੈਸੇ ਪੀਸੀ ਹੋਈ ਵੀ ਮਿਲ ਜਾਂਦੀ ਹੈ, ਪਰ ਮੈਂ ਜੋ ਸਾਬਤ ਵਾਲੀ ਹੈ ਨਾ, ਉਹ ਲਈ ਹੈ। ਤੇ ਆਪਾਂ ਅਲਸੀ ਨੂੰ ਕੀ ਕਰਾਂਗੇ, ਪਹਿਲਾਂ ਸੁੱਕੀ ਭੁੰਨ ਲੈਣਾ ਹੈ ਬਿਨਾਂ ਘਿਓ ਤੋਂ ਨਾ, ਕਿ ਕੜਾਈ ਦੇ ਵਿੱਚ ਉਹਨੂੰ ਗਰਮ ਕਰਕੇ ਤੇ ਜੋ ਅਲਸੀ ਹੈ ਨਾ, ਉਹਦੇ ਵਿੱਚ ਪਾ ਕੇ ਉਹਨੂੰ ਬਿਲਕੁਲ ਘੱਟ ਫਲੇਮ ਦੇ ਉੱਤੇ, ਆਪਾਂ ਵੇਖ ਸਕਦੇ ਹੋ, ਫਲੇਮ ਨੂੰ ਘੱਟ ਕਰ ਦਿੱਤਾ ਹੈ ਤੇ ਘੱਟ ਫਲੇਮ ਦੇ ਉੱਤੇ ਆਪਾਂ ਇਹਨੂੰ ਥੋੜੀ ਥੋੜੀ ਰੋਸਟ ਕਰਨਾ ਹੈ, ਹਲਕਾ ਹਲਕਾ। ਘੱਟ ਫਲੇਮ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਜੋ ਸਾਡੀ ਅਲਸੀ ਹੈ ਨਾ, ਬਹੁਤ ਵਧੀਆ ਭੁੱਜ ਰਹੀ ਹੈ। ਔਰ ਜਦੋਂ ਹੀ ਭੁੱਜਣਾ ਸ਼ੁਰੂ ਹੋ ਜਾਏਗੀ ਨਾ, ਪੌਪ ਪੌਪ ਹੋ ਜਾਏਗੀ ਤੇ ਉਸ ਦੇ ਵਿੱਚੋਂ ਇਸ ਤਰ੍ਹਾਂ ਦੀ ਆਵਾਜ਼ ਆਉਣ ਲੱਗ ਜਾਏਗੀ ਤੇ ਫਿਰ ਸਾਡੀ ਜੋ ਅਲਸੀ ਹੈ ਨਾ, ਭੁੱਜ ਜਾਏਗੀ। ਇਹਨੂੰ ਆਪਾਂ ਸਿਰਫ 2-3 ਮਿੰਟ ਹੋਰ ਭੁੰਨਾਂਗੇ, ਇਸ ਤਰ੍ਹਾਂ ਦੀ ਆਵਾਜ਼ ਆਏਗੀ, ਇਹਦਾ ਮਤਲਬ ਅਲਸੀ ਭੁੱਜ ਗਈ ਹੈ। ਹੁਣ ਆਪਾਂ ਜਿਹੜੀ ਅਲਸੀ ਹੈ ਨਾ, ਉਹਨੂੰ ਕਿਸੇ ਹੋਰ ਬਰਤਨ ਦੇ ਵਿੱਚ ਟਰਾਂਸਫਰ ਕਰ ਲਾਂਗੇ ਤਾਂ ਜੋ ਠੰਡੀ ਹੋ ਜਾਏ। ਥੋੜੀ ਦੇਰ ਆਪਾਂ ਨੂੰ ਠੰਡੀ ਕਰ ਲੈਣਾ ਹੈ, ਬਾਅਦ ਚ ਗ੍ਰਾਈਂਡ ਕਰਾਂਗੇ। ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ। ਹੁਣ ਮੈਂ ਥੋੜੇ ਜਿਹੇ ਡਰਾਈ ਫਰੂਟਸ ਲਏ ਨੇ ਅਲਸੀ ਵਿੱਚ ਪਾਉਣ ਲਈ। ਮੈਂ 50 ਗ੍ਰਾਮ ਜੋ ਗੂੰਦਾਂ ਹੁੰਦੀਆਂ ਨੇ ਨਾ, ਚਾਰੇ ਗੂੰਦਾਂ, ਚਾਰੇ ਗੂੰਦਾਂ ਲਈਆਂ ਨੇ, ਖਾਣ ਵਾਲੀਆਂ ਹੁੰਦੀਆਂ ਨੇ ਚਾਰੇ ਗੂੰਦਾਂ, ਤੇ ਆਪਾਂ ਇਹਨਾਂ ਨੂੰ ਬਾਅਦ ਵਿੱਚ ਫਰਾਈ ਕਰਨਾ ਹੈਗਾ। ਤੇ ਥੋੜੇ ਜਿਹੇ ਮੈਂ ਬਦਾਮ ਲਏ ਨੇ, ਜੋ ਬਦਾਮ ਨੇ ਨਾ, ਉਹ ਵੀ ਮੈਂ ਤਕਰੀਬਨ 50 ਗ੍ਰਾਮ ਲਏ ਨੇ। ਤੁਸੀਂ ਇਹਦੀ ਕੁਆਂਟੀਟੀ ਨੂੰ ਵੱਧ ਜਾਂ ਘੱਟ ਵੀ ਕਰ ਸਕਦੇ ਹੋ, ਵੱਧ ਵੀ ਪਾ ਸਕਦੇ ਹੋ, ਘੱਟ ਵੀ। ਥੋੜੀ ਜਿਹੀ ਮੈਂ ਇਸ ਤਰ੍ਹਾਂ ਕਿਸ਼ਮਿਸ਼ ਲਈ ਹੈ, ਉਹ ਵੀ ਮੈਂ ਤਕਰੀਬਨ 50 ਗ੍ਰਾਮ ਲਈ ਹੈ, ਉਹਨੂੰ ਵੀ ਆਪਾਂ ਫਰਾਈ ਕਰਕੇ ਨਾ ਸਾਬਤ ਬਾਅਦ ਵਿੱਚ ਪਾਵਾਂਗੇ। ਤੇ ਥੋੜੇ ਜਿਹੇ ਮੈਂ ਕਾਜੂ ਲਏ ਨੇ, 50 ਗ੍ਰਾਮ ਹੋਣਗੇ ਤਕਰੀਬਨ। ਤੇ ਉਸ ਤੋਂ ਬਾਅਦ ਮੈਂ ਲਿਆ ਥੋੜਾ ਜਿਹਾ ਨਾਰੀਅਲ ਸੁੱਕਾ ਵਾਲਾ ਨਾ, ਉਹਨੂੰ ਮੈਂ ਗ੍ਰੇਟ ਕਰ ਲਿਆ ਘਰ ਵਿੱਚ ਹੀ। ਵੈਸੇ ਪਾਊਡਰ ਵੀ ਮਿਲ ਜਾਂਦਾ ਇਹਦਾ, ਬੁਰਾਦਾ ਵੀ ਨਾਰੀਅਲ ਦਾ। ਮੈਂ ਘਰ ਵਿੱਚ ਹੀ ਖੋਪਰੇ ਤੋਂ ਇਹਨੂੰ ਥੋੜਾ ਜਿਹਾ ਗ੍ਰੇਟ ਕਰ ਲਿਆ ਹੈ, 50 ਗ੍ਰਾਮ ਹੋਏਗਾ ਵੀ ਤਕਰੀਬਨ। ਔਰ ਮੈਂ ਇਹਦੇ ਵਿੱਚ ਥੋੜੀ ਜਿਹੀ ਖਸਖਸ ਪਾ ਰਹੀ ਹਾਂ, ਤਕਰੀਬਨ 30 ਗ੍ਰਾਮ ਜੋ ਖਸਖਸ ਹੈ ਨਾ, ਉਹ ਹੋਏਗੀ। ਆਪਸ਼ਨਲ ਹੈ ਸਾਰਾ ਕੁਝ, ਡਰਾਈ ਫਰੂਟਸ ਤੋਂ ਬਿਨਾਂ ਵੀ ਤੁਸੀਂ ਬਣਾ ਸਕਦੇ ਹੋ, ਖਸਖਸ ਜਾਂ ਬਦਾਮ ਤੋਂ ਬਿਨਾਂ ਵੀ। ਜਿਹੜਾ ਵੀ ਤੁਸੀਂ ਡਰਾਈ ਫਰੂਟ ਹੋਰ ਪਾਣਾ ਚਾਹੋ, ਐਡ ਕਰ ਸਕਦੇ ਹੋ ਜਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਉਸ ਤੋਂ ਬਿਨਾਂ ਵੀ ਤੁਸੀਂ ਅਲਸੀ ਬਣਾ ਸਕਦੇ ਹੋ।
ਤੇ ਆਪਾਂ ਹੁਣ ਨਾ ਸਾਰੇ ਡਰਾਈ ਫਰੂਟਸ ਨੂੰ ਤਲਣ ਦੇ ਲਈ ਮੈਂ ਸਿਰਫ 2 ਚਮਚ ਭਰ ਕੇ ਨਾ ਇਹਦੇ ਵਿੱਚ ਘੀ ਦੇ ਪਾਵਾਂਗੀ, ਦੇਸੀ ਘੀ ਪਾ ਰਹੀ ਹਾਂ। ਤੇ ਉਹਦੇ ਵਿੱਚ ਆਪਾਂ ਜਿਹੜੇ ਗੂੰਦਾਂ ਨੇ ਨਾ, ਉਹ ਤੇਲ ਦੇ ਵਿੱਚ, ਘਿਓ ਦੇ ਵਿੱਚ, ਸੌਰੀ, ਤਲਣੀਆਂ ਨੇ। ਇਸ ਤਰ੍ਹਾਂ ਸਾਡੀ ਜੋ ਗੂੰਦਾਂ ਨੇ ਨਾ, ਬਹੁਤ ਵਧੀਆ ਫਰਾਈ ਹੋ ਜਾਂਦੀਆਂ। ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਗੂੰਦਾਂ ਤਲ ਰਹੇ ਆ ਨਾ, ਤਾਂ ਫਲੇਮ ਘੱਟ ਕਰ ਦੇਣੀ। ਆਪਾਂ ਫਲੇਮ ਨੂੰ ਘੱਟ ਕਰ ਦਿੱਤਾ, ਨਹੀਂ ਤਾਂ ਨਾ ਜਲ ਜਾਣਗੀਆਂ ਤੇ ਪੂਰੀ ਚੰਗੀ ਤਰ੍ਹਾਂ ਫੁੱਲਣਗੀਆਂ ਨਹੀਂ। ਪਹਿਲਾਂ ਤੇਜ਼ ਸੀ, ਘੀ ਨੂੰ ਗਰਮ ਕਰ ਲਿਆ, ਉਸ ਤੋਂ ਬਾਅਦ ਹਲਕਾ ਜਿਹਾ ਘੱਟ ਕਰ ਦਿੱਤਾ। ਬਿਲਕੁਲ ਘੱਟ ਵੀ ਨਹੀਂ ਕਰਨਾ ਤੇ ਬਿਲਕੁਲ ਤੇਜ਼ ਵੀ ਨਹੀਂ ਕਰਨਾ, ਬਿਲਕੁਲ ਲੋ ਟੂ ਮੀਡੀਅਮ ਫਲੇਮ ਦੇ ਆਪਾਂ ਤੇ ਇਹਨਾਂ ਨੂੰ ਤਲ ਲੈਣਾ, ਤਾਂ ਹੀ ਆਪਣੀਆਂ ਚੰਗੀ ਤਰ੍ਹਾਂ ਫੁੱਲ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਗੂੰਦਾਂ ਬਹੁਤ ਚੰਗੀ ਤਰ੍ਹਾਂ ਫੁੱਲ ਗਈਆਂ ਨੇ। ਆਪਾਂ ਬਿਲਕੁਲ ਸਹੀ ਫਲੇਮ ਰੱਖੀ ਸੀ, ਨਾ ਜ਼ਿਆਦਾ ਤੇਜ਼ ਸੀ ਤੇ ਨਾ ਘੱਟ ਸੀ। ਮੀਡੀਅਮ ਦੇ ਉੱਤੇ ਆਪਾਂ ਇਹਨਾਂ ਨੂੰ ਫਰਾਈ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਆਪਣੀਆਂ ਗੂੰਦਾਂ, ਚਾਰੇ ਗੂੰਦਾਂ ਫਰਾਈ ਹੋ ਗਈਆਂ। ਆਪਾਂ ਇੱਕ ਸਾਈਡ ਦੇ ਉੱਤੇ ਰੱਖ ਲੈਂਦੇ ਹਾਂ ਫਰਾਈ ਕਰਕੇ। ਉਸ ਤੋਂ ਬਾਅਦ ਕੜਾਹੀ ਦੇ ਵਿੱਚ ਮੈਂ ਥੋੜਾ ਜਿਹਾ ਘੀ ਹੋਰ ਪਾਵਾਂਗੀ, ਤਕਰੀਬਨ 1 ਚਮਚ ਹੋਏਗਾ ਵੱਡਾ ਵਾਲਾ ਭਰ ਕੇ। ਤੇ ਉਹਨੂੰ ਵੀ ਜਦੋਂ ਗਰਮ ਹੋ ਜਾਏਗਾ ਨਾ ਘੀ, ਫਿਰ ਆਪਾਂ ਉਹਦੇ ਵਿੱਚ ਜੋ ਬਦਾਮ ਨੇ ਨਾ ਆਪਣੇ, ਉਹ ਵੀ ਫਰਾਈ ਕਰ ਲੈਣੇ ਨੇ। ਅਸੀਂ ਜੋ ਸਰਦੀਆਂ ਦੀ ਇਸ ਤਰ੍ਹਾਂ ਦੀਆਂ ਬਣਾਉਂਦੇ ਆ ਨਾ ਪੰਜੀਰੀ ਜਾਂ ਪਿੰਨੀਆਂ, ਉਹਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਡਰਾਈ ਫਰੂਟ ਵੀ ਪਾ ਕੇ ਬਣਾ ਸਕਦੇ ਹੋ ਤੇ ਉਸ ਤੋਂ ਬਿਨਾਂ ਵੀ ਬਣਾ ਸਕਦੇ ਹੋ। ਤੇ ਹੁਣ ਮੈਂ ਬਦਾਮ ਥੋੜੇ ਜਿਹੇ ਫਰਾਈ ਹੋ ਗਏ ਨੇ, ਹੁਣ ਇਹਦੇ ਵਿੱਚ ਹੀ ਆਪਾਂ ਕਾਜੂ ਨੂੰ ਵੀ ਫਰਾਈ ਕਰ ਲੈਣਾ। ਇਸ ਤਰ੍ਹਾਂ ਬਹਾਨੇ ਨਾਲ ਹੀ ਡਰਾਈ ਫਰੂਟਸ ਸਾਰੇ ਖਾਏ ਜਾਂਦੇ ਨੇ। ਵੈਸੇ ਅਲੱਗ-ਅਲੱਗ ਗੂੰਦਾਂ ਵਾਲੇ ਲੱਡੂ ਜਾਂ ਡਰਾਈ ਫਰੂਟਸ ਵਾਲੇ ਨਹੀਂ ਬਣਦੇ। ਆਪਾਂ ਅਲਸੀ ਦੇ ਵਿੱਚ ਜਿੰਨੇ ਡਰਾਈ ਫਰੂਟਸ ਜਾਂ ਖਸਖਸ ਹੋ ਸਕਦੀ ਹੈ, ਮਖਾਣੇ ਹੋ ਸਕਦੇ ਆ, ਪਾ ਸਕਦੇ ਹਾਂ। ਬਹੁਤ ਹੀ ਜ਼ਿਆਦਾ ਹੋਰ ਹੈਲਦੀ ਹੋ ਜਾਏਗੀ। ਵੈਸੇ ਜੋ ਅਲਸੀ ਆਪਣੇ ਆਪ ਵਿੱਚ ਹੀ ਬਹੁਤ ਵੱਡਾ ਡਰਾਈ ਫਰੂਟ ਹੈ, ਓਮੇਗਾ 3 ਹੈ। ਤੇ ਆਪਾਂ ਖਸਖਸ ਨੂੰ ਤੇ ਬਦਾਮ ਤੇ ਕਾਜੂ ਨੂੰ ਭੁੰਨ ਲਿਆ। ਮੈਂ ਖਸਖਸ ਨੂੰ ਵੀ ਇਹਦੇ ਵਿੱਚ ਪਾ ਦਿੱਤਾ ਹੈ, ਫਰਾਈ ਹੋ ਗਈ ਹੈ, ਪਰ ਖਸਖਸ ਨੂੰ ਨਿਕਾਲਣਾ ਥੋੜਾ ਮੁਸ਼ਕਿਲ ਹੈ, ਇਸ ਲਈ ਮੈਂ ਕਾਜੂ ਬਦਾਮ ਕੱਢ ਕੇ ਨਾ ਉਹਨੂੰ ਪੌਣੀ ਦੇ ਵਿੱਚ, ਜੋ ਖਸਖਸ ਸੀ ਨਾ, ਬਰੀਕ ਬਰੀਕ ਸੀ ਬਿਲਕੁਲ ਦਾਣੇ, ਤੇ ਉਹਨੂੰ ਨਾ ਪੌਣੀ ਵਿੱਚ ਭੁੰਨ ਲਿਆ ਹੈ। ਸਾਰਾ ਜਿਹੜਾ ਘੀ ਹੈ ਨਾ, ਪੌਣੀ ਵਿੱਚੋਂ ਨਿਕਲ ਜਾਏਗਾ ਤੇ ਖਸਖਸ ਆਪਾਂ ਪੌਣੀ ਦੇ ਵਿੱਚ ਛਾਣ ਲਈ ਹੈ। ਇਸ ਤਰ੍ਹਾਂ ਆਸਾਨੀ ਨਾਲ ਜੋ ਸਾਡੀ ਖਸਖਸ ਹੈ ਨਾ, ਥੋੜੀ ਭੁੱਜ ਵੀ ਗਈ ਹੈ ਤੇ ਆਪਾਂ ਉਹਦਾ ਘੀ ਵੀ ਸੈਪਰੇਟ ਕਰ ਲਿਆ। ਹੁਣ ਜਿਹੜਾ ਬਚਿਆ ਹੋਇਆ ਘੀ ਹੈ ਨਾ, ਆਪਾਂ ਉਹਨੂੰ ਯੂਜ਼ ਕਰਾਂਗੇ ਬਾਅਦ ਵਿੱਚ। ਤੇ ਹੁਣ ਆਪਾਂ ਨਾ ਗੈਸ ਚਲਾ ਕੇ ਜਿਹੜਾ ਬਚਿਆ ਹੋਇਆ ਖਸਖਸ ਤੋਂ ਘੀ ਹੈ ਨਾ, ਉਹੀ ਵਾਲੇ ਨੂੰ ਦੁਬਾਰਾ ਤੋਂ ਆਪਾਂ ਗਰਮ ਕਰ ਲੈਣਾ ਗੈਸ ਚਲਾ ਕੇ। ਤੇ ਜਿਹੜੀ ਆਪਣੀ ਕਿਸ਼ਮਿਸ਼ ਹੈ ਨਾ, ਉਹਨੂੰ ਬਿਲਕੁਲ ਲੋ ਫਲੇਮ ਦੇ ਉੱਤੇ, ਇਹਦੀ ਜੋ ਫਲੇਮ ਹੈ ਨਾ, ਜਦੋਂ ਡਰਾਈ ਫਰੂਟਸ ਅਸੀਂ ਫਰਾਈ ਕਰ ਰਹੇ ਹਾਂ, ਬਿਲਕੁਲ ਹਾਈ ਨਹੀਂ ਕਰਨੀ, ਲੋ ਦੇ ਉੱਤੇ ਕਰਨਾ, ਨਹੀਂ ਤਾਂ ਜਲ ਜਾਣਗੇ ਤੇ ਚੰਗੀ ਤਰ੍ਹਾਂ ਰੋਸਟ ਨਹੀਂ ਹੋਣਗੇ। ਆਪਾਂ ਗੈਸ ਨੂੰ ਬੰਦ ਕਰ ਦੇਣਾ, ਕਿਉਂਕਿ ਸਾਡੀ ਜੋ ਕਿਸ਼ਮਿਸ਼ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਫੁੱਲ ਕੇ ਤਿਆਰ ਹੋ ਗਈ ਹੈ। ਇਹਨੂੰ ਆਪਾਂ ਨਿਕਾਲ ਕੇ ਇੱਕ ਸਾਈਡ ਦੇ ਉੱਤੇ ਸਾਰੀ ਜੋ ਕਿਸ਼ਮਿਸ਼ ਹੈ ਇਹਨੂੰ ਰੱਖ ਲਵਾਂਗੇ। ਤੇ ਇਸੇ ਤਰ੍ਹਾਂ ਅਸੀਂ ਫੁੱਲ ਮਖਾਣੇ ਲਏ ਨੇ ਮੈਂ, ਤੇ ਇਹਨਾਂ ਫੁੱਲ ਮਖਾਨਿਆਂ ਨੂੰ ਵੀ ਅਸੀਂ ਫਰਾਈ ਕਰ ਲੈਣਾ। ਤਕਰੀਬਨ 30 ਗ੍ਰਾਮ ਹੋਣਗੇ ਫੁੱਲ ਮਖਾਣੇ, ਤੁਸੀਂ ਵੱਧ ਜਾਂ ਘੱਟ, ਹੋਰ ਵੀ ਵੱਧ ਵੀ ਪਾ ਸਕਦੇ ਹੋ ਕੁਆਂਟੀਟੀ ਵਿੱਚ।
ਤੇ ਜਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਪਰ ਇਹਨੂੰ ਆਪਾਂ ਹੋਰ ਜ਼ਿਆਦਾ ਹੈਲਦੀ ਬਣਾਉਣ ਲਈ ਕੈਲਸ਼ੀਅਮ ਰਿਚ ਤੇ ਨਾਲ ਹੀ ਆਪਾਂ ਇਹਦੇ ਵਿੱਚ ਬਹੁਤ ਸਾਰੇ ਡਰਾਈ ਫਰੂਟਸ ਤੇ ਮਖਾਣੇ ਵਗੈਰਾ ਪਾ ਰਹੇ ਹਾਂ। ਮਖਾਨਿਆਂ ਨੂੰ ਲੋ ਫਲੇਮ ਦੇ ਉੱਤੇ ਮੈਂ, ਤੁਸੀਂ ਦੇਖ ਸਕਦੇ ਹੋ, ਰੋਸਟ ਕਰ ਲਿਆ। ਕਿੰਨੇ ਵਧੀਆ ਕਰੈਕਲ ਹੋ ਗਏ ਨੇ, ਰੋਸਟ ਹੋ ਗਏ ਨੇ। ਥੋੜਾ ਜਿਹਾ ਜੋ ਨਾਰੀਅਲ ਦਾ ਬੁਰਾਦਾ ਲਿਆ ਸੀ ਨਾ ਮੈਂ, ਉਹਨੂੰ ਵੀ ਮੈਂ ਸੁੱਕਾ ਹੀ ਇਸੇ ਤਰ੍ਹਾਂ ਹੀ, ਉਹਨੂੰ ਘੀ ਵਿੱਚ ਫਰਾਈ ਕਰਨ ਦੀ ਜ਼ਰੂਰਤ ਨਹੀਂ ਹੈ। ਜੋ ਘੀ ਵਾਲੀ ਕੜਾਈ ਲਿਬੜੀ ਸੀ ਨਾ, ਉਹਦੇ ਵਿੱਚ ਹੀ ਹਲਕਾ ਜਿਹਾ ਆਪਾਂ ਰੋਸਟ ਕਰ ਲੈਣਾ ਜੋ ਨਾਰੀਅਲ ਸੀਗਾ। ਨਾਰੀਅਲ ਨੂੰ ਵੀ ਆਪਾਂ ਰੋਸਟ ਕਰ ਲਿਆ। ਹੁਣ ਜਿਹੜੀ ਆਪਣੀ ਅਲਸੀ ਸੀਗੀ ਨਾ, ਆਪਾਂ ਰੋਸਟ ਕਰਕੇ ਰੱਖੀ, ਉਹ ਠੰਡੀ ਹੋ ਗਈ ਹੈ। ਉਹਨੂੰ ਥੋੜੀ ਥੋੜੀ ਕਰਕੇ ਨਾ ਮੈਂ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰ ਲਵਾਂਗੀ। ਇੱਕ ਵਾਰ 'ਚ ਸਾਰੀ ਨਹੀਂ ਹੋਏਗੀ। ਇਹਨੂੰ ਤੁਸੀਂ ਦੋ ਜਾਂ ਤਿੰਨ ਵਾਰ 'ਚ ਗ੍ਰਾਈਂਡਰ ਕਰ ਸਕਦੇ ਹੋ। ਅਗਰ ਤੁਹਾਡਾ ਗ੍ਰਾਈਂਡਰ ਵੱਡਾ ਹੈ ਤਾਂ ਇੱਕ ਵਾਰੀ 'ਚ ਵੀ ਕਰ ਸਕਦੇ ਹੋ। 500 ਗ੍ਰਾਮ ਆਪਾਂ ਅਲਸੀ ਲਈ ਸੀ ਨਾ, ਇਹਨੂੰ ਮੈਂ ਦੋ ਵਾਰੀਆਂ ਦੇ ਵਿੱਚ ਗ੍ਰਾਈਂਡ ਕਰ ਲਿਆ ਤੇ ਬਹੁਤ ਵਧੀਆ ਗ੍ਰਾਈਂਡ ਹੋ ਗਈ ਹੈ ਅਲਸੀ ਤਾਂ ਆਪਣੀ। ਹੁਣ ਜਿਹੜੀਆਂ ਆਪਾਂ ਗੂੰਦਾਂ ਫਰਾਈ ਕਰਕੇ ਰੱਖੀਆਂ ਸੀ ਨਾ, ਉਹਨਾਂ ਨੂੰ ਥੋੜੀਆਂ ਜਿਹੀਆਂ ਕ੍ਰਸ਼ ਕਰ ਲੈਣਾ। ਆਪਾਂ ਨੂੰ ਬਿਲਕੁਲ ਪਾਊਡਰ ਨਹੀਂ ਨਾ ਬਣਾਉਣਾ ਮਿਕਸੀ ਵਿੱਚ, ਹਲਕਾ ਹਲਕਾ ਕ੍ਰਸ਼ ਕਰ ਲਵਾਂਗੇ। ਮੂੰਹ 'ਚ ਆਂਦੀ ਵੈਸੇ ਅੱਛੀ ਵੀ ਲੱਗਦੀ ਹੈ ਸਾਬਤ ਵਾਲੀ ਵੀ, ਪਰ ਥੋੜੀ ਜਿਹੀ ਆਪਾਂ ਉਹਨੂੰ ਜਿਹੜਾ ਪੋਟੈਟੋ ਮੈਸ਼ਰ ਹੈ ਨਾ, ਉਹਦੇ ਨਾਲ ਮੈਸ਼ ਕਰ ਲਵਾਂਗੇ। ਤੁਸੀਂ ਚਾਹੋ ਤੇ ਕੜਛੀ ਦੇ ਨਾਲ ਵੀ ਜਾਂ ਕਿਸੇ ਬਰਤਨ ਦੇ ਹੈਵੀ ਦੇ ਨਾਲ ਉਹਨੂੰ ਹਲਕਾ ਜਿਹਾ ਦਬਾ ਕੇ ਪ੍ਰੈਸ ਕਰੋਗੇ ਤੇ ਟੁੱਟ ਜਾਣਗੇ ਸਾਰੇ ਜੋ ਉਹਦੇ ਫੁੱਲੇ ਨੇ। ਤੇ ਉਹਨੂੰ ਥੋੜਾ ਜਿਹਾ ਕ੍ਰਸ਼ ਕਰਕੇ ਆਪਾਂ ਰੱਖ ਲਿਆ ਹੈ। ਉਸ ਤੋਂ ਬਾਅਦ ਆਪਣੇ ਜੋ ਕਾਜੂ ਤੇ ਬਦਾਮ ਆਪਾਂ ਖਸਖਸ ਫਰਾਈ ਕਰਕੇ ਰੱਖੀ ਸੀ ਨਾ, ਉਹਨੂੰ ਵੀ ਆਪਾਂ ਗ੍ਰਾਈਂਡ ਕਰ ਲਵਾਂਗੇ। ਜੋ ਸੌਗੀ ਤੇ ਨਾਰੀਅਲ ਹੈ ਨਾ, ਉਹਨੂੰ ਇਸੇ ਤਰ੍ਹਾਂ ਰਹਿਣ ਦੇਵਾਂਗੇ, ਉਹਨਾਂ ਨੂੰ ਇਸੇ ਤਰ੍ਹਾਂ ਹੀ ਪਾਵਾਂਗੇ, ਪਰ ਜੋ ਬਦਾਮ ਤੇ ਕਾਜੂ ਹੈ ਨਾ, ਉਹ ਆਪਾਂ ਇਹਦੇ ਵਿੱਚ ਪਾ ਕੇ ਤੇ ਉਹਨਾਂ ਨੂੰ ਗ੍ਰਾਈਂਡ ਕਰ ਲੈਣਾ। ਜੋ ਮਖਾਣੇ ਸੀ ਨਾ ਫਰਾਈ ਕੀਤੇ, ਉਹ ਵੀ ਆਪਾਂ ਇਹਦੇ ਵਿੱਚ ਪਾ ਦੇਣੇ ਤੇ ਖਸਖਸ ਵੀ। ਚਾਰਾਂ ਚੀਜ਼ਾਂ ਨੂੰ ਪਾ ਕੇ ਨਾ ਆਪਾਂ ਦਰਦਰਾ ਜਿਹਾ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ, ਬਿਲਕੁਲ ਫਾਈਨ ਪਾਊਡਰ ਨਹੀਂ ਕਰਨਾ ਹੈ। ਤੇ ਇਸ ਤਰ੍ਹਾਂ ਗ੍ਰਾਈਂਡ ਕਰ ਲੈਣਾ। ਮੇਰਾ ਥੋੜਾ ਜਿਹਾ ਫਾਈਨ ਹੋ ਗਿਆ, ਪਰ ਤੁਸੀਂ ਕੋਸ਼ਿਸ਼ ਕਰਨਾ ਥੋੜਾ ਜਿਹਾ ਦਰਦਰਾ ਰੱਖਣਾ, ਅੱਛਾ ਲੱਗਦਾ ਮੂੰਹ ਚ ਆਂਦਾ। ਤੇ ਆਪਾਂ ਇਹਦੇ ਵਿੱਚ ਵੇਸਣ ਯੂਜ਼ ਕਰ ਰਹੇ ਹਾਂ। ਮੈਂ 300 ਗ੍ਰਾਮ ਤਕਰੀਬਨ ਜੋ ਵੇਸਣ ਹੈ ਨਾ, ਉਹ ਪਾ ਰਹੀ ਹਾਂ ਅਲਸੀ ਵਿੱਚ। ਤੁਸੀਂ ਚਾਹੋ ਤਾਂ 300 ਗ੍ਰਾਮ ਆਟੇ ਵਿੱਚ ਵੀ ਪਾ ਸਕਦੇ ਹੋ, ਪਰ ਇਹਨੂੰ ਹੈਲਦੀ ਬਣਾਉਣ ਦੇ ਲਈ ਆਪਾਂ ਆਟਾ ਤਾਂ ਵੈਸੇ ਹੀ ਖਾਂਦੇ ਹਾਂ ਰੋਟੀ ਵਗੈਰਾ ਵਿੱਚ, ਪਰ ਇਹਨੂੰ ਵੇਸਣ 'ਚ ਬਣਾਵਾਂਗੇ ਨਾ, ਫਿਰ ਹੋਰ ਜ਼ਿਆਦਾ ਹੈਲਦੀ ਬਣੇਗਾ ਔਰ ਅਲੱਗ ਤੋਂ ਸਾਨੂੰ ਵੇਸਣ ਦੇ ਲੱਡੂ ਨਹੀਂ ਬਣਾਉਣੇ ਪੈਣਗੇ। ਤੇ 400 ਗ੍ਰਾਮ ਤਕਰੀਬਨ ਮੈਂ ਘਿਓ ਲਿਆ ਹੈ। ਤੇ ਵੇਸਣ ਬਣਾਉਣ ਨਾਲ ਜੋ ਸਾਡੀ ਅਲਸੀ ਹੈ ਨਾ, ਬਹੁਤ ਜ਼ਿਆਦਾ ਹੈਲਦੀ ਹੋ ਜਾਏਗੀ। ਇਹਦੇ ਵਿੱਚ ਬਹੁਤ ਸਾਰੇ ਡਰਾਈ ਫਰੂਟਸ ਐਡ ਹੋ ਜਾਣਗੇ, ਗੂੰਦਾਂ ਪਾ ਲਈਆਂ ਨੇ ਤੇ ਵੇਸਣ ਪਾ ਲਿਆ ਹੈ। ਆਪਾਂ ਆਟੇ ਵਿੱਚ ਨਹੀਂ ਪਾ ਰਹੇ, ਪਰ ਬੜੇ ਸਾਰੇ ਲੋਕ ਜਿਹਨੇ ਆਟੇ ਵਿੱਚ ਵੀ ਬਣਾਉਂਦੇ। ਤੁਸੀਂ ਚਾਹੋ ਤਾਂ ਵੇਸਣ ਦੀ ਜਗ੍ਹਾ ਆਟਾ ਵੀ ਪਾ ਸਕਦੇ ਹੋ। ਹੁਣ ਆਪਾਂ ਜਿਹੜਾ ਘੀ ਲਿਆ ਸੀ ਨਾ 400 ਗ੍ਰਾਮ, ਆਪਾਂ ਇਹਦੇ ਵਿੱਚ ਪਾ ਦੇਣਾ ਤੇ ਉਹਨੂੰ ਮੈਲਟ ਕਰ ਦੇਣਾ। ਤਕਰੀਬਨ 450 ਗ੍ਰਾਮ ਮੈਂ ਘੀ ਯੂਜ਼ ਕੀਤਾ ਹੈ, 400 ਗ੍ਰਾਮ ਇਹ ਤੇ ਥੋੜਾ ਜਿਹਾ ਡਰਾਈ ਫਰੂਟਸ ਫਰਾਈ ਕਰਨ ਲਈ 50 ਕੁ ਗ੍ਰਾਮ ਵਰਤਿਆ ਹੋਏਗਾ।
ਹੁਣ ਆਪਾਂ ਇਹਦੇ ਵਿੱਚ ਜੋ ਵੇਸਣ ਹੈ ਨਾ, ਉਹਨੂੰ ਪਾ ਕੇ ਰੋਸਟ ਕਰਨਾ ਹੈ। ਤੁਸੀਂ ਵੇਸਣ ਦੀ ਜਗ੍ਹਾ ਜਿਹੜੇ ਭੁੱਜੇ ਹੋਏ ਚਨੇ ਹੁੰਦੇ ਨੇ ਨਾ, ਉਹਨਾਂ ਨੂੰ ਵੀ ਘਰ ਵਿੱਚ ਗ੍ਰਾਈਂਡ ਕਰਕੇ ਨਾ, 400 ਗ੍ਰਾਮ ਇਸੇ ਤਰ੍ਹਾਂ ਹੀ ਉਹਨਾਂ ਨੂੰ ਗ੍ਰਾਈਂਡ ਕਰਕੇ ਉਹਨਾਂ ਦਾ ਪਾਊਡਰ ਬਣਾ ਕੇ ਨਾ, ਸੌਖਾ ਹੋਰ ਈਜ਼ੀ ਬਣਾਉਣਾ ਚਾਹੁੰਦੇ ਹੋ ਤੇ ਉਹਨਾਂ ਨੂੰ ਗ੍ਰਾਈਂਡ ਕਰਕੇ ਨਾ ਫਿਰ ਫਰਾਈ, ਤੁਹਾਨੂੰ ਜਿਵੇਂ ਮੈਂ ਜੋ ਵੇਸਣ ਭੁੰਨ ਰਹੀ ਹਾਂ, ਭੁੰਨਣਾ ਨਹੀਂ ਪਏਗਾ। ਤੁਸੀਂ ਸਿੱਧਾ ਹੀ ਜੋ ਚਨੇ ਆ ਨਾ, ਉਹਨਾਂ ਨੂੰ ਗ੍ਰਾਈਂਡ ਕਰਕੇ ਵੇਸਣ ਦੀ ਜਗ੍ਹਾ ਉਹ ਵੀ ਪਾ ਸਕਦੇ ਹੋ ਤੇ ਆਟਾ ਪਾਉਣਾ ਚਾਹੋ ਤੇ ਆਟਾ ਵੀ ਪਾ ਸਕਦੇ ਹੋ। ਪਰ ਸੌਖਾ ਇਹ ਤਰੀਕਾ ਹੈ ਕਿ ਤੁਸੀਂ ਉਹ ਚਨੇ ਵੀ ਪਾ ਸਕਦੇ ਹੋ। ਪਰ ਮੈਂ ਬਿਲਕੁਲ ਟ੍ਰੈਡੀਸ਼ਨਲੀ ਤਰੀਕੇ ਨਾਲ, ਜਿਸ ਤਰ੍ਹਾਂ ਕਿ ਮੇਰੇ ਘਰ ਵਿੱਚ ਬਣਾਈ ਜਾਂਦੀ ਹੈ ਹੈਲਦੀ, ਉਸੇ ਤਰ੍ਹਾਂ ਬਣਾਵਾਂਗੀ ਵੇਸਣ ਨੂੰ ਭੁੰਨ ਕੇ। ਤੇ ਆਪਣਾ ਜੋ ਵੇਸਣ ਹੈ ਨਾ, ਉਹਨੂੰ ਆਪਾਂ ਹਲਕਾ ਕਲਰ ਆਉਣ ਤੱਕ ਭੁੰਨਣਾ ਹੈ, ਜ਼ਿਆਦਾ ਬਰਾਊਨ ਨਹੀਂ ਕਰਨਾ, ਕਲਰ ਜ਼ਿਆਦਾ ਚੇਂਜ ਨਹੀਂ ਕਰਨਾ, ਹਲਕਾ ਜਿਹਾ। ਜਦੋਂ ਵੇਸਣ ਆਪਣਾ ਰੋਸਟ ਹੋ ਗਿਆ, ਆਪਾਂ ਨੇ ਬਿਲਕੁਲ ਲੋ ਦੇ ਫਲੇਮ ਦੇ ਉੱਤੇ ਰੋਸਟ ਕਰਨਾ ਹੈ, ਨਹੀਂ ਤਾਂ ਜਿਹੜਾ ਸਾਡਾ ਵੇਸਣ ਹੈ ਨਾ, ਜਲ ਜਾਏਗਾ। ਆਪਾਂ ਲੋ ਫਲੇਮ ਦੇ ਉੱਤੇ ਰੋਸਟ ਕਰ ਲਿਆ। ਹੁਣ ਜੋ ਅਲਸੀ ਪੀਸ ਕੇ ਰੱਖੀ ਹੋਈ ਸੀ ਨਾ ਪਾਊਡਰ ਕਰਕੇ, ਆਪਾਂ ਇਹਦੇ ਵਿੱਚ ਪਾ ਦੇਣੀ ਹੈ। ਤੇ ਫਲੇਮ ਨੂੰ ਬੰਦ ਨਹੀਂ ਕੀਤਾ, ਬਿਲਕੁਲ ਲੋ ਕਰ ਦਿੱਤਾ ਹੈ ਮੈਂ, ਕਿਉਂਕਿ ਸਾਡਾ ਜੋ ਵੇਸਣ ਸੀ ਉਹ ਵੀ ਪੂਰਾ ਗਰਮ ਸੀ, ਅਲਸੀ ਠੰਡੀ ਹੋ ਗਈ ਸੀ। ਉਹਨੂੰ ਆਪਾਂ ਵੇਸਣ ਦੇ ਨਾਲ ਜਦੋਂ ਲੋ ਫਲੇਮ ਦੇ ਉੱਤੇ ਭੁੰਨਾਂਗੇ ਨਾ, ਤੇ ਆਪਣੀ ਜੋ ਅਲਸੀ ਹੈ ਨਾ, ਉਹ ਵੀ ਪੂਰੀ ਚੰਗੀ ਤਰ੍ਹਾਂ ਗਰਮ ਹੋ ਜਾਏਗੀ। ਆਪਾਂ ਉਹਨੂੰ ਵੀ ਥੋੜਾ ਜਿਹਾ ਰੋਸਟ ਕਰ ਲੈਣਾ ਵੇਸਣ ਦੇ ਨਾਲ ਤੇ ਨਾਲੇ ਪ੍ਰੋਪਰ ਗਰਮ ਹੋ ਜਾਏਗੀ। ਕਿਉਂਕਿ ਮੈਂ ਇਹਦੇ ਵਿੱਚ ਜੋ ਗੁੜ ਪਾਣਾ ਹੈ ਨਾ, ਉਹਨੂੰ ਅਲੱਗ ਤੋਂ ਮੈਂ ਮੈਲਟ ਨਹੀਂ ਕਰ ਰਹੀ, ਮੈਂ ਇਹਦੇ ਵਿੱਚ ਹੀ ਪਾ ਰਹੀ ਹਾਂ। ਇਸ ਤਰ੍ਹਾਂ ਸਾਡੀ ਜਦੋਂ ਅਲਸੀ ਗਰਮ ਹੋਏਗੀ ਨਾ, ਵੇਸਣ ਤੇ ਜਿਹੜਾ ਘੀ ਹੈ ਨਾ, ਉਹਦੇ ਵਿੱਚ ਅੱਛੀ ਤਰ੍ਹਾਂ ਮੈਲਟ ਹੋ ਜਾਏਗਾ ਨਾ। ਇੱਕ ਚੌਥਾਈ ਛੋਟਾ ਚਮਚ ਮੈਂ ਇਹਦੇ ਵਿੱਚ ਛੋਟੀ ਇਲਾਇਚੀ ਦਾ ਪਾਊਡਰ ਪਾ ਦਿੱਤਾ ਹੈ ਤੇ ਇੱਕ ਚੌਥਾਈ ਛੋਟਾ ਚਮਚ ਮੈਂ ਇਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਪਾ ਦਿੱਤਾ ਹੈ। ਕਾਲੀ ਮਿਰਚ ਜ਼ਰੂਰ ਪਾਉਂਦੇ ਨੇ। ਤੇ ਥੋੜਾ ਜਿਹਾ ਮੈਂ ਇਹਦੇ ਵਿੱਚ ਜੈਫਲ ਯੂਜ਼ ਕਰ ਰਹੀ ਹਾਂ, ਕਿਉਂਕਿ ਸਰਦੀਆਂ ਲਈ ਬਣਾ ਰਹੇ ਹਾਂ ਨਾ, ਸਰਦੀਆਂ ਵਿੱਚ ਜੋ ਜੈਫਲ ਖਾਣਾ ਅੱਛਾ ਹੁੰਦਾ ਹੈਗਾ ਤੇ ਗਰਮ ਵੀ ਹੁੰਦਾ ਹੈ। ਤੇ ਆਪਾਂ ਥੋੜਾ ਜਿਹਾ ਨਾ, ਇੱਕ ਚੌਥਾਈ ਛੋਟਾ ਚਮਚ ਤਕਰੀਬਨ ਹੋਏਗਾ, ਪਿੰਚ ਕੁ ਜੈਫਲ ਨੂੰ ਗ੍ਰੇਟ ਕਰ ਲਵਾਂਗੇ। ਅਗਰ ਤੁਹਾਡੇ ਕੋਲ ਜੈਫਲ ਨਹੀਂ ਹੈ ਨਾ, ਤਾਂ ਤੁਸੀਂ ਉਹਦੀ ਜਗ੍ਹਾ ਜਿਹੜੀ ਸੁੰਡ ਹੁੰਦੀ ਹੈ ਨਾ, ਸੁੰਡ ਦਾ ਪਾਊਡਰ, ਸੌਂਠ ਪਾਊਡਰ, ਇੱਕ ਚੌਥਾਈ ਚਮਚ ਉਹ ਵੀ ਪਾ ਸਕਦੇ ਹੋ। ਮੈਂ ਜੈਫਲ ਪਾ ਰਹੀ ਹਾਂ, ਇਸ ਲਈ ਮੈਂ ਇਹਦੇ ਵਿੱਚ ਜੋ ਸੁੰਡ ਹੈ ਨਾ, ਉਹ ਨਹੀਂ ਪਾ ਰਹੀ ਹਾਂ। ਤੁਸੀਂ ਇਹਦੀ ਜਗ੍ਹਾ ਤੇ ਸੁੰਡ ਪਾ ਕੇ ਬਣਾ ਸਕਦੇ ਹੋ। ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਦੇ ਅਸੀਂ ਮਿਕਸ ਕਰ ਲਿਆ। ਤੋਂ ਹੁਣ ਮੈਂ ਇਹਦੇ ਵਿੱਚ ਜਿਹੜਾ ਗੁੜ ਹੈ ਨਾ, ਉਹਨੂੰ ਮੈਂ ਮਿਕਸੀ ਵਿੱਚ ਗ੍ਰਾਈਂਡ ਕਰ ਲਿਆ ਸੀ। ਤਕਰੀਬਨ 400 ਗ੍ਰਾਮ ਮੈਂ ਗੁੜ ਲਿਆ। ਤੁਸੀਂ ਇਹਦੀ ਜਗ੍ਹਾ ਸ਼ੱਕਰ ਜਾਂ ਚੀਨੀ ਵੀ ਯੂਜ਼ ਕਰ ਸਕਦੇ ਹੋ, ਚੀਨੀ ਵੀ ਪਾ ਸਕਦੇ ਹੋ। ਮੈਂ ਗੁੜ ਨੂੰ ਇੱਕ ਸਾਈਡ ਦੇ ਉੱਤੇ ਮੈਲਟ ਨਹੀਂ ਕੀਤਾ, ਇਸ ਲਈ ਮੈਂ ਇਹਨੂੰ ਨਾ ਪਾਊਡਰ ਬਣਾ ਲਿਆ, ਸ਼ੱਕਰ ਨਹੀਂ ਹੈ। ਮੈਂ ਇਹਨੂੰ ਗ੍ਰਾਈਂਡ ਪਹਿਲੇ ਕੁੱਟ ਲਿਆ ਸੀ ਛੋਟੇ ਛੋਟੇ ਪੀਸਿਸ ਵਿੱਚ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਗ੍ਰਾਈਂਡਰ ਵਿੱਚ ਚਲਾ ਕੇ ਨਾ ਇਸ ਤਰ੍ਹਾਂ ਪਾਊਡਰ ਬਣਾ ਦਿੱਤਾ। ਤੇ ਬਿਲਕੁਲ ਫਲੇਮ ਜਿਹੜੀ ਆ ਚੱਲ ਰਹੀ ਹੈ, ਲੋ ਫਲੇਮ ਦੇ ਉੱਤੇ ਇਹਨੂੰ ਮੈਂ ਨਾ ਥੋੜਾ ਜਿਹਾ ਚਲਾਵਾਂਗੀ, ਤਾਂ ਜੋ ਸਾਡਾ ਜਿਹੜਾ ਗੁੜ ਹੈ ਨਾ, ਉਹ ਜਲੇ ਵੀ ਨਹੀਂ ਤੇ ਪ੍ਰੋਪਰ ਮੈਲਟ ਹੋ ਜਾਏ। ਆਪਾਂ ਨੂੰ ਮੈਲਟ ਕਰਨਾ ਹੈ ਨਾ, ਤਾਂ ਹੀ ਆਪਣੀ ਪਿੰਨੀਆਂ ਬਣਨਗੀਆਂ ਜਾਂ ਪੰਜੀਰੀ ਬਣੇਗੀ। ਤੇ ਤੁਸੀਂ ਚਾਹੋ ਤੇ ਅਗਰ ਇਹ ਵਾਲਾ ਸਟੈਪ ਨਹੀਂ ਕਰਨਾ ਚਾਹੁੰਦੇ ਨਾ, ਇੱਕ ਸਾਈਡ ਦੇ ਉੱਤੇ 2 ਚਮਚ ਘੀ ਪਾ ਕੇ ਤੇ ਤੁਸੀਂ ਉਹਦੇ ਵਿੱਚ ਜਿਹੜਾ ਗੁੜ ਹੈ ਨਾ ਕੁੱਟ ਕੇ ਰੱਖਿਆ, ਉਹਨੂੰ ਮੈਲਟ ਕਰਕੇ ਫਿਰ ਬਾਅਦ ਵਿੱਚ ਇਸ ਦੇ ਪਾ ਸਕਦੇ ਹੋ। ਤੇ ਜਾਂ ਤੁਸੀਂ ਜਿਵੇਂ ਗੁੜ ਹੈ, ਥੋੜ੍ਹਾ ਜਿਹਾ ਉਹਨੂੰ ਮੈਲਟ ਕਰਕੇ ਉਹਦੇ 'ਚ 2 ਕੁ ਚਮਚ ਪਾਣੀ ਪਾ ਕੇ ਉਹਦੀ ਚਾਸ ਵੀ ਬਣਾ ਸਕਦੇ ਹੋ, ਪਰ ਉਹਦੀ ਲਾਈਫ ਇੰਨੀ ਜ਼ਿਆਦਾ ਨਹੀਂ ਹੁੰਦੀ ਹੈ। ਇਹ ਵਾਲਾ ਜੋ ਅਸੀਂ ਪੰਜੀਰੀਆਂ 'ਚ ਬਿਲਕੁਲ ਪਾਣੀ ਨਹੀਂ ਪਾਇਆ, ਇਹਦੀ ਥੋੜ੍ਹੀ ਲਾਈਫ ਜ਼ਿਆਦਾ ਹੁੰਦੀ ਹੈ। ਆਪਾਂ ਨੇ ਇਹਦੇ ਸਾਰੇ ਡਰਾਈ ਫਰੂਟਸ ਪਾਵਾਂਗੇ, ਜੋ ਆਪਾਂ ਗੂੰਦਾਂ ਕਰਸ਼ ਕਰਕੇ ਰੱਖੀਆਂ, ਡਰਾਈ ਫਰੂਟਸ, ਨਾਰੀਅਲ ਰੋਸਟ ਕੀਤਾ ਹੋਇਆ ਤੇ ਜੋ ਆਪਣੇ ਡਰਾਈ ਫਰੂਟਸ ਦਾ ਮਿਕਸਚਰ ਸੀਗਾ ਨਾ, ਗ੍ਰਾਈਂਡ ਕੀਤਾ ਹੋਇਆ ਦਰਦਰਾ, ਉਹ ਵੀ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਦੇ ਮਿਕਸ ਕਰ ਦੇਣਾ। ਆਪਾਂ ਤੁਸੀਂ ਦੇਖ ਸਕਦੇ ਹੋ ਚ ਬਿਲਕੁਲ ਵੀ ਪਾਣੀ ਨਹੀਂ ਲਗਾਇਆ ਹੈਗਾ, ਜਿਹੜਾ ਗੁੜ ਆ ਵੀ ਸੁੱਕਾ ਪਾਇਆ ਹੈ। ਇਸ ਲਈ ਜੇ ਪੰਜੀਰੀ ਹੈ ਨਾ, ਕਦੀ ਵੀ ਖਰਾਬ ਨਹੀਂ ਹੁੰਦੀ। ਜਿੰਨੀ ਮਰਜ਼ੀ ਤੁਸੀਂ ਸਾਲ ਭਰ ਰੱਖੋ, ਕਿੰਨੇ ਮਰਜ਼ੀ ਮਹੀਨੇ ਰੱਖੋ, ਬਾਹਰ ਰੱਖੋ, ਇਹ ਬਿਲਕੁਲ ਖਰਾਬ ਨਹੀਂ ਹੁੰਦੀ, ਕਿਉਂਕਿ ਅਲਸੀ ਵੀ ਡਰਾਈ, ਇਹਨੂੰ ਆਪਾਂ ਰੋਸਟ ਕਰ ਲਿਆ, ਗੁੜ ਵੀ ਨਹੀਂ ਖਰਾਬ ਹੁੰਦਾ ਤੇ ਵੇਸਣ ਨੂੰ ਵੀ ਆਪਾਂ ਭੁੰਨ ਲਿਆ, ਡਰਾਈ ਫਰੂਟਸ ਨੂੰ ਵੀ ਆਪਾਂ ਰੋਸਟ ਕਰ ਲਿਆ, ਪਾਣੀ ਬਿਲਕੁਲ ਅਸੀਂ ਲਗਾਇਆ ਨਹੀਂ ਹੈ। ਇਸ ਕਰਕੇ ਇਹਦੀ ਜਿਹੜੀ ਸ਼ੈਲਫ ਲਾਈਫ ਹੈ, ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ। ਤੇ ਮੈਂ ਇਸੇ ਤਰ੍ਹਾਂ ਜਿਹੜੀ ਹੈ ਨਾ, ਇਹਨੂੰ ਦੋ ਤਰ੍ਹਾਂ ਨਾਲ ਬਣਾਵਾਂਗੀ, ਇਹਦੀਆਂ ਪਿੰਨੀਆਂ ਵੀ ਬਣਾਵਾਂਗੀ ਤੇ ਪੰਜੀਰੀ ਵੀ ਬਣਾਵਾਂਗੀ। ਮੈਂ ਇਸੇ ਲਈ ਇਹਦੀ ਚਾਸ ਨਹੀਂ ਬਣਾਈ ਹੈ ਤੇ ਨਾ ਇਹਨੂੰ ਅਲੱਗ ਤੋਂ ਮੈਲਟ ਕੀਤਾ ਹੈ। ਸਭ ਤੋਂ ਪਹਿਲਾਂ ਮੈਂ ਕੀ ਕਰਾਂਗੀ, ਥੋੜ੍ਹੀਆਂ ਜਿਹੀਆਂ ਪਿੰਨੀਆਂ ਬਣਾ ਲਵਾਂਗੀ। ਜੋ ਪਿੰਨੀਆਂ ਨੇ ਨਾ, ਉਹ ਜਦੋਂ ਥੋੜ੍ਹੀ ਜਿਹੀ ਹਲਕੀ ਹਲਕੀ ਗਰਮ ਹੋਏਗੀ ਨਾ, ਫਿਰ ਹੀ ਬਣਾਉਣੀ ਹੈ ਤੁਸੀਂ, ਠੰਡਾ ਨਹੀਂ ਕਰਨਾ। ਥੋੜ੍ਹੀ ਜਿਹੀ ਗਰਮ ਹੋਏਗਾ ਨਾ ਮਿਕਸਚਰ, ਉਸੇ ਟਾਈਮ ਤੁਸੀਂ ਇਹਦੀਆਂ ਪਿੰਨੀਆਂ ਬਣਾਉਣੀਆਂ ਤੇ ਥੋੜ੍ਹਾ ਹੱਥ ਨਾਲ ਦਬਾ ਦਬਾ ਕੇ ਬਣਾਉਣੀਆਂ, ਬਹੁਤ ਈਜ਼ੀਲੀ ਬਣ ਜਾਣਗੀਆਂ। ਨਹੀਂ ਤਾਂ ਤੁਸੀਂ ਇੱਕ ਸਾਈਡ ਦੇ ਉੱਤੇ, ਤੁਹਾਨੂੰ ਦੱਸਿਆ ਨਾ ਕਿ ਘੀ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਉਹਦੇ 'ਚ ਗੁੜ ਪਾ ਕੇ ਉਹਨੂੰ ਮੈਲਟ ਕਰਕੇ ਉਸ ਤਰ੍ਹਾਂ ਵੀ ਕਰ ਸਕਦੇ ਹੋ, ਪਰ ਮੈਂ ਇਸ ਤਰ੍ਹਾਂ ਬਣਾਉਂਦੀ ਹਾਂ ਤੇ ਇਸ ਤਰ੍ਹਾਂ ਮੈਂ ਥੋੜ੍ਹੀ ਜਿਹੀ ਪੰਜੀਰੀ ਵੀ ਬਣਾਉਣੀ ਹੈਗੀ ਹੈ, ਕਿਉਂਕਿ ਜੋ ਵੱਡੇ ਹੁੰਦੇ ਨੇ, ਕਈ ਲੱਡੂ ਨਹੀਂ ਖਾ ਸਕਦੇ, ਦੰਦ ਵਗੈਰਾ ਨਹੀਂ ਹੁੰਦੇ ਆ, ਤੇ ਉਹ ਕੌਲੀ ਦੇ ਵਿੱਚ ਚਮਚ ਵਿੱਚ ਪਾ ਕੇ ਪੰਜੀਰੀ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਨੇ, ਜਾਂ ਉਹਨੂੰ ਆਪਾਂ ਨਾ ਮਾਈਕਰੋ ਵਿੱਚ ਗਰਮ ਵੀ ਕਰ ਸਕਦੇ ਹਾਂ, ਪੰਜੀਰੀ ਹੁੰਦੀ ਹੈ। ਤੇ ਇਸ ਕਰਕੇ ਮੇਰੇ ਘਰ ਵਿੱਚ ਦੋ ਤਰ੍ਹਾਂ ਨਾਲ ਬਣਾਈ ਜਾਂਦੀ ਹੈ, ਪਿੰਨੀਆਂ ਵੀ ਬਣਾਈਆਂ ਜਾਂਦੀਆਂ ਨੇ ਕਿ ਬੱਚੇ ਖਾ ਸਕਣ, ਤੇ ਵੱਡਿਆਂ ਦੇ ਲਈ ਨਾ ਮੈਂ ਪੰਜੀਰੀ ਬਣਾਉਂਦੀ ਹਾਂ, ਤਾਂ ਜੋ ਬਾਅਦ ਵਿੱਚ ਜਦੋਂ ਚਾਹ ਨਾਲ ਖਾਣੀ ਹੈ, ਗਰਮ ਕਰ ਲੈਣ ਤੇ ਕੌਲੀ ਚਮਚ ਵਿੱਚ ਪਾ ਕੇ ਖਾ ਲੈਣ। ਇਸ ਤਰ੍ਹਾਂ ਸਾਡੀ ਦੋ ਤਰ੍ਹਾਂ ਦੇ ਨਾਲ ਪੰਜਾਬੀ ਸਟਾਈਲ ਦੀ ਅਲਸੀ ਦੀਆਂ ਪਿੰਨੀਆਂ ਤੇ ਅਲਸੀ ਦੀ ਪੰਜੀਰੀ ਬਣ ਕੇ ਰੈਡੀ ਹੋ ਗਈ ਹੈ। ਬਹੁਤ ਹੀ ਵਧੀਆ ਬਣੀ ਹੈ। ਆਪਾਂ ਇਹਦੇ ਵਿੱਚ ਵੇਸਣ ਯੂਜ਼ ਕੀਤਾ ਹੈ, ਬਹੁਤ ਸਾਰਾ ਡਰਾਈ ਫਰੂਟਸ ਯੂਜ਼ ਕੀਤਾ ਹੈ, ਮਖਾਣੇ ਯੂਜ਼ ਕੀਤੇ ਨੇ ਤੇ ਗੋਂਦਾਂ ਵੀ ਯੂਜ਼ ਕੀਤੀਆਂ ਨੇ। ਗੋਂਦਾਂ ਵੀ ਬਹੁਤ ਹੈਲਦੀ ਹੁੰਦੀਆਂ ਨੇ ਹੱਡੀਆਂ ਲਈ। ਤੇ ਜੋ ਅਲਸੀ ਹੈ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਵਿਟਾਮਿਨਸ ਤੇ ਫਾਈਬਰਸ ਹੁੰਦੇ ਤੇ ਓਮੇਗਾ 3 ਹੁੰਦੀ ਹੈ, ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ। ਅਲਸੀ ਦੀ ਪਿੰਨੀਆਂ ਨੂੰ ਤੁਸੀਂ ਸਰਦੀ ਵਿੱਚ ਜ਼ਰੂਰ ਬਣਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ ਤੇ ਮੇਰੀ ਹੋਰ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।